ਪੰਦਰਾਂ ਹਜ਼ਾਰ ਦਾ ਜੱਫਾ। ਪਰ ਇਧਰਲੇ ਪਾਸੇ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਹੋ ਬੱਲੇ ਬੱਲੇ ਹੁੰਦੀ ਲਾਲਾ ਲਾਲਾ। ਉਧਰਲੇ ਪਾਸੇ ਚਿੱਟੀ ਵਾਲਾ ਤੇ ਆਈ ਤੇ ਆਇਆ ਹੋਇਆ, ਆਈ ਤੇ ਆਇਆ ਹੋਇਆ। ਹੋ ਤਾੜੀਆਂ ਮਾਰ ਦਿਓ, ਹੋ ਜੱਫਾ ਲੱਗਿਆ।
ਇਹ ਹੈ ਜੱਗਾ ਚਿੱਟੀ ਵਾਲਾ, ਬੜਾ ਤਕੜੀ ਮਾਇਆ ਮਿਲਦੀ ਹੈ। ਸਾਰਿਆਂ ਦਾ ਧੰਨਵਾਦ। ਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਕਲਸੀਆਂ ਵਾਲਾ ਮੈਦਾਨ ਦੇ ਵਿੱਚ, ਸਿੱਖ ਸਰਦਾਰ ਕਬੱਡੀ ਖਿਡਾਰੀ ਕਿ ਕਲਗੀਆਂ ਵਾਲਿਆ ਲਿਖਾਂਗੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋ ਤੇਰੀ ਵਡਿਆਈ ਵੱਡੀ। ਆ ਦੂਸਰੇ ਪਾਸੇ ਸਨੀ, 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 ਢਾਈ ਲੱਖ ਦਾ ਜੱਫਾ, ਢਾਈ ਲੱਖ ਦਾ ਜੱਫਾ ਹੈ। ਕਬੱਡੀ, ਕਬੱਡੀ, ਕਬੱਡੀ।
ਓ ਭੁਲੱਥ ਵਾਲਿਓ ਖੁਸ਼ ਹੋ, ਉਹ ਸਵਾਦ ਆ ਰਿਹਾ ਤੇ ਤਾੜੀ ਵੱਡੀ ਮਾਰ ਦਿਓ। ਮੁੰਡੇ ਨੇ ਢਾਈ ਲੱਖ ਜਿੱਤ ਲਿਆ। ਉਹ ਜਿੰਦਰਾ ਵੇਖ।